ਬਹੁਤ ਸਾਰੇ ਮੁੱਦੇ ਨੇ, ਮਾਸ ਖਾਣ ਦਾ ਮੁੱਦਾ, ਦਸਮ ਗ੍ਰੰਥ ਦਾ ਮੁੱਦਾ, ਉਵੇਂ ਹੀ ਇਹਨਾਂ 'ਚ ਇਹ ਮੁੱਦੇ ਨੇ ਜਿਹੜੇ ਹੌਲੀ ਹੌਲੀ ਇਵੋਲਵ ਹੋ ਰਹੇ ਆ ਸਾਡੇ ਪੰਥ ਦੇ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਬੈਠ ਕੇ ਵਿਚਾਰਨ ਵਾਲੀਆਂ ਗੱਲਾਂ ਹੈ? ਤੁਸੀਂ ਆਪਦੀ ਥਾਂ ਤੇ ਠੀਕ ਹੋ ਸਕਦੇ ਹੋ, ਆਪਦੀ ਥਾਂ ਤੇ ਠੀਕ ਹੋ ਸਕਦੇ ਆ। ਮੈਂ ਆਪਦੀ ਥਾਂ ਤੇ ਸਵਾਲ ਤੁਹਾਨੂੰ ਵੀ ਕਰ ਸਕਦਾ, ਉਹਨਾਂ ਨੂੰ ਵੀ ਕਰ ਸਕਦਾ।
ਵੀਰ ਜੀ, ਗੱਲ ਹੈ, ਅਗਰ ਇਹ ਕਮੇਟੀਆਂ ਵਾਲੇ ਸੁਣਦੇ ਹੁੰਦੇ ਨਾ, ਤੇ ਇਹਨਾਂ ਮਸਲਿਆਂ ਦਾ ਹੱਲ ਨਾ ਬਹਿ ਕੇ ਵੀ ਹੋ ਜਾਣਾ ਸੀ। ਪਰ ਇਹਨਾਂ ਨੇ ਹੁਣ ਬੰਗਲਾ ਸਾਹਿਬ ਗੁਰਦੁਆਰੇ 'ਚ ਇੱਕ ਹੋਰ ਬੇਅਦਬੀ ਸਾਹਮਣੇ ਆਈ ਹੈ। ਪਿਛਲੇ ਕੁਝ ਹੀ ਦਿਨ ਪਹਿਲਾਂ ਇੱਕ ਹੋਰ ਬੇਅਦਬੀ ਸਾਹਮਣੇ ਆਈ ਹੈ। ਹੁਣ ਤੁਹਾਡੇ ਅਗਰ ਵੇਖਣ ਵਾਲੇ ਕਹਿਣ ਕਿ ਇਹ ਫੇਮ ਲੈਣ ਵਾਸਤੇ ਇਹਨੇ ਇੱਕ ਹੋਰ ਮੁੱਦਾ ਚੱਕਤਾ, ਵੀਡੀਓਗ੍ਰਾਫੀ, ਫੋਟੋਗ੍ਰਾਫੀ not allowed. Bangla Sahib ਦੇ ਸਰੋਵਰ ਦੇ ਕੰਢਿਆਂ ਤੇ ਬੋਰਡ ਲੱਗੇ ਹੋਏ ਨੇ। ਕਿਵੇਂ 2-3 ਦਿਨ ਪਹਿਲਾਂ ਇੱਕ ਰਿਪੋਰਟਰ ਉੱਥੇ ਆਪਣਾ ਮਾਈਕ ਲੈ ਕੇ ਸੰਗਤਾਂ ਦੇ ਵਿੱਚ ਜਾ ਰਹੇ ਨੇ, ਸੰਗਤਾਂ ਨੂੰ ਜਾ ਜਾ ਕੇ ਪੁੱਛ ਰਹੇ ਨੇ ਕਿ ਜਿਹੜਾ ਇਹ ਵਿਵਾਦ ਚੱਲ ਰਿਹਾ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹੁਣ ਤੇ ਇਹਨਾਂ ਨੇ ਕਲੀਅਰਲੀ ਡਿਕਲੇਅਰ ਕਰਤਾ, ਸਾਡਾ ਗੁਰਦੁਆਰਾ, ਗੁਰਦੁਆਰਾ ਸਾਡੀ ਪਰਸਨਲ ਜਾਗੀਰ, ਸਾਡੀ ਪਰਸਨਲ ਪ੍ਰਾਪਰਟੀ, ਅਸੀਂ ਤੇ ਜੋ ਕਰਨਾ ਹੈ ਅਸੀਂ ਕਰਾਂਗੇ, ਤੁਸੀਂ ਰੋਕ ਸਕਦੇ ਹੋ ਤੇ ਰੋਕ ਲਓ। ਇਹ ਗੁੰਡਾ ਬਦਮਾਸ਼ੀ ਹੋ ਰਹੀ ਹੈ। ਗੁਰਦੁਆਰਾ ਬੰਗਲਾ ਸਾਹਿਬ ਬਹੁਤ ਪਾਵਨ ਪਵਿੱਤਰ ਸਥਾਨ ਹੈ, ਉੱਥੋਂ ਹੀ ਮੈਂ ਆਈ ਹਾਂ।